HoshiarPur News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ChetanKashyap। ਇੱਕ ਵਾਰ ਮੁੜ ਤੋਂ ਸਟੂਡੀਓ ਰੂਮ ਰਾਹੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ ਹੁਸ਼ਿਆਰਪੁਰ ਦੀ ਸਿਆਸਤ ਦੀ ਖਬਰ ਨੂੰ ਲੈ ਕੇ। ਸੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਨਤੀਜਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਬੁਰੀ ਤਰ੍ਹਾਂ ਦੇ ਨਾਲ ਹਾਰ ਹੋਈ ਹੈ ਤੇ ਪੰਜਾਬ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਝਾੜੂ ਹੈ ਉਹ ਤੀਲਾ ਤੀਲਾ ਹੋਇਆ, ਬਿਖਰਿਆ ਹੋਇਆ ਦਿਖਾਈ ਦਿੱਤਾ ਹੈ। 13 ਦੇ ਵਿੱਚੋਂ 3 ਸੀਟਾਂ ਜਿਹੜੀਆਂ ਉਹ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਈਆਂ ਨੇ। ਤਾਂ ਇਸ ਦੌਰਾਨ ਜੇਕਰ ਮੈਂ ਪੰਜਾਬ ਦੇ ਕੈਬਨਿਟ ਮੰਤਰੀਆਂ ਦੀ ਗੱਲ ਕਰਾਂ ਤਾਂ ਜ਼ਿਆਦਾਤਰ ਕੈਬਨਿਟ ਮੰਤਰੀ ਆ ਜਿਹੜੇ ਉਹ ਆਪਣੇ ਹਲਕਿਆਂ ਦੇ ਵਿੱਚੋਂ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਹੁਸ਼ਿਆਰਪੁਰ ਤੋਂ ਹੀ ਮੌਜੂਦਾ ਵਿਧਾਇਕ ਤੇ ਕੈਬਨਿਟ ਮੰਤਰੀ BramShankar Jimpa। ਸੋ ਲਗਾਤਾਰ ਉਹਨਾਂ ਦੀ ਕਾਰਗੁਜ਼ਾਰੀ ਨੂੰ ਲੈ ਕੇ ਅਦਾਰਾ HoshiarPur News ਵੱਲੋਂ ਸਮੇਂ-ਸਮੇਂ ਤੇ ਆਵਾਜ਼ ਬੁਲੰਦ ਕੀਤੀ ਜਾਂਦੀ ਹੈ। ਹੁਸ਼ਿਆਰਪੁਰ ਹਲਕੇ ਦੀਆਂ ਸਮੱਸਿਆਵਾਂ ਤੋਂ ਜਿਹੜਾ ਮੰਤਰੀ ਸਾਹਿਬ ਨੂੰ ਜਾਣੂ ਕਰਵਾਇਆ ਜਾਂਦਾ ਹੈ, ਪਰੰਤੂ ਮੈਨੂੰ ਨਹੀਂ ਲੱਗਦਾ ਕਿ ਅੱਜ ਤੱਕ ਕਿਸੇ ਵੀ ਸਮੱਸਿਆ ਤੇ ਜਿਹੜਾ ਮੰਤਰੀ ਸਾਹਿਬ ਨੇ ਕੋਈ ਗੰਭੀਰਤਾ ਦਿਖਾਈ ਹੋਵੇ ਜਾਂ ਉਸ ਸਮੱਸਿਆ ਨੂੰ ਦੂਰ ਕਰਨ ਦਾ ਯਤਨ ਕੀਤਾ ਹੋਵੇ। ਸੋ ਮੈਂ ਹੁਣ ਸਿੱਧੇ ਤੌਰ ਤੇ ਕਹਿਣਾ ਚਾਹਾਂਗਾ, ਕਿਉਂਕਿ ਹੈਡਿੰਗ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਗੱਲਬਾਤ ਹੈ ਜਿਹੜੀ ਉਹ ਕਿਹੜੇ ਵਿਸ਼ੇ ਤੇ ਹੋਣ ਜਾ ਰਹੀ ਹੈ, ਕਿ ਜੇਕਰ ਮੰਤਰੀ ਸਾਹਿਬ ਤੁਸੀਂ ਹੁਣ ਵੀ ਹੁਸ਼ਿਆਰਪੁਰ ਹਲਕੇ ਦਾ ਕੁਝ ਨਹੀਂ ਸਵਾਰਿਆ ਤੇ 2027 ਦੇ ਵਿੱਚ ਲੋਕ ਤੁਹਾਨੂੰ ਵੀ ਸਿਆਸਤ ਦੇ ਵਿੱਚੋਂ ਚੱਲਦਾ ਕਰ ਦੇਣਗੇ। ਸਿਆਸਤ ਤੋਂ ਭਾਵ ਹੈ ਕਿ ਹਾਰ ਦਾ ਮੂੰਹ ਵੇਖਣਾ ਪੈ ਸਕਦਾ ਹੈ ਜਾਂ ਲੋਕ ਤੁਹਾਡਾ ਵੀ ਸੂਪੜਾ ਜਿਹੜਾ ਉਹ ਸਾਫ਼ ਕਰ ਦੇਣਗੇ, ਕਿਉਂਕਿ ਇਤਿਹਾਸ ਗਵਾਹ ਵਾ। ਹੁਸ਼ਿਆਰਪੁਰ ਤੋਂ ਜਿਹੜੇ ਕਹਿੰਦੇ ਨੇ ਕਿ ਅਸੀਂ ਬਹੁਤ ਜ਼ਿਆਦਾ ਵਿਕਾਸ ਕਰਵਾਇਆ, ਭਾਜਪਾ ਆਗੂ ਤੇ ਸਾਬਕਾ ਮੰਤਰੀ ਤੀਕਸ਼ਣ ਸੂਦ, ਉਹਨਾਂ ਦੇ ਆਪਾਂ ਹਸ਼ਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰੀਆਂ ਨੇ 3 ਵਾਰ ਉਹਨਾਂ ਨੂੰ ਘਰ ਬਿਠਾ ਦਿੱਤਾ ਹੈ। ਉਸ ਤੋਂ ਬਾਅਦ ਆਪਾਂ ਸੁੰਦਰ ਸ਼ਾਮ ਅਰੋੜਾ ਦੀ ਗੱਲ ਕਰੀਏ, ਉਹ ਵੀ ਕੈਬਨਿਟ ਮੰਤਰੀ ਬਣੇ ਨੇ, ਉਹ ਵੀ ਕਹਿੰਦੇ ਕਿ ਭਾਈ ਜਿੰਨਾ ਕੁ ਵਿਕਾਸ ਮੈਂ ਕਰਵਾਇਆ, ਮੇਰੇ ਜਿੰਨਾ ਵਿਕਾਸ ਕਿਸੇ ਨੇ ਨਹੀਂ ਕਰਵਾਇਆ। ਤਾਂ ਉਹਨਾਂ ਦਾ ਹਸ਼ਰ ਹੈ ਜਿਹੜਾ ਹੁਸ਼ਿਆਰਪੁਰੀਆਂ ਦੇ ਵਿਧਾਨ ਸਭਾ ਹਲਕੇ ਦੇ ਵੋਟਰਾਂ ਵੱਲੋਂ ਕੀ ਕੀਤਾ ਗਿਆ ਸੀ। ਹਸ਼ਰ ਤੋਂ ਭਾਵ ਹੈ ਕਿ ਸਿਆਸਤ ਦੇ ਵਿੱਚ ਉਹਨਾਂ ਨੂੰ ਕਿਸ ਤਰ੍ਹਾਂ ਸਬਕ ਸਿਖਾਇਆ ਗਿਆ ਸੀ, ਕਿਉਂਕਿ ਕੋਈ ਵੀ ਵਿਅਕਤੀ ਇਹਨਾਂ ਸ਼ਬਦਾਂ ਨੂੰ ਕੋਈ ਗਲਤ ਤਰੀਕੇ ਦੇ ਨਾਲ ਨਾ ਸਮਝੇ ਤਾਂ ਨਾ ਹੀ ਗਲਤ ਤਰੀਕੇ ਦੇ ਨਾਲ ਇਹਨਾਂ ਸ਼ਬਦਾਂ ਤੇ ਕੋਈ ਵਿਚਾਰ ਕਰੇ। ਸਬਕ ਹਸ਼ਰ ਦਾ ਮਤਲਬ ਹੈ ਕਿ ਸਿਆਸਤ ਦਾ ਹਸ਼ਰ ਹੈ ਜਿਹੜਾ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਘਰਾਂ ਦੇ ਵਿੱਚ ਬਿਠਾ ਦਿੱਤਾ ਗਿਆ ਸੀ। ਤਾਂ ਹੁਣ BramShankar Jimpa ਹੋਰਾਂ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਸ਼ਹਿਰ ਹੈ ਜਿਹੜਾ ਉਹ ਮੈਂ ਕਹਾਂਗਾ ਕੋਈ ਇੱਕ ਪਾਸਿਓਂ ਨਹੀਂ, ਕੋਈ ਦੋ ਪਾਸਿਓਂ ਨਹੀਂ, ਬਲਕਿ ਉਹ ਚਾਰਾਂ ਪਾਸਿਆਂ ਤੋਂ, ਭਾਵ ਚਾਰਾਂ ਪਾਸਿਆਂ ਤੋਂ ਹੈ ਜਿਹੜਾ ਉਹ ਹੁਸ਼ਿਆਰਪੁਰ ਸ਼ਹਿਰ ਪੂਰੀ ਤਰ੍ਹਾਂ ਦੇ ਨਾਲ ਸਮੱਸਿਆਵਾਂ ਦੇ ਨਾਲ ਘਿਰਿਆ ਹੋਇਆ। ਚਾਹੇ ਉਹ ਸਫਾਈ ਪ੍ਰਬੰਧ ਨੇ, ਚਾਹੇ ਅਵਾਰਾ ਪਸ਼ੂਆਂ ਦੀ ਦਿੱਕਤ ਹੈ, ਚਾਹੇ ਇਹ ਆਪਾਂ ਕਰੀਏ ਨਜਾਇਜ਼ ਕਬਜ਼ਿਆਂ ਦੀ ਗੱਲ ਕਰੀਏ, ਚਾਹੇ ਹੁਸ਼ਿਆਰਪੁਰ ਦੇ ਵਿੱਚ ਚੋਰੀ ਚਕਾਰੀ ਡਕੈਤੀ ਦੀਆਂ ਲੁੱਟਾਂ ਖੋਹਾਂ, ਮਾਫੀ ਚਾਹੁੰਦਾ, ਲੁੱਟਾਂ ਖੋਹਾਂ ਦੀ ਘਟਨਾਵਾਂ ਦੀ ਗੱਲ ਕਰੀਏ, ਜਾਂ ਫਿਰ ਆਪਾਂ ਗੱਲ ਕਰੀਏ ਹੁਸ਼ਿਆਰਪੁਰ ਦੇ CCTV ਕੈਮਰਿਆਂ ਦੀ। ਮੈਨੂੰ ਲੱਗਦਾ ਕਿ ਹਰ ਇੱਕ ਸ਼ਹਿਰ ਵਾਸੀ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਹੈ ਕਿ ਅਦਾਰਾ HoshiarPur News ਵੱਲੋਂ ਹੁਸ਼ਿਆਰਪੁਰ ਸ਼ਹਿਰ ਦੇ ਚੌਂਕਾਂ ਦੇ ਵਿੱਚ ਲੱਗੇ CCTV ਕੈਮਰੇ, ਭਾਵ ਹੁਸ਼ਿਆਰਪੁਰ ਦੀ ਤੀਸਰੀ ਅੱਖ, ਅਨੇਕਾਂ ਵਾਰ ਇਹ ਮਾਮਲਾ ਜਿਹੜਾ ਇਹ ਪ੍ਰਸ਼ਾਸਨ ਦੀ ਕਚਹਿਰੀ ਦੇ ਵਿੱਚ ਚੁੱਕਿਆ ਗਿਆ, ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ, ਪਰੰਤੂ ਬਾਵਜੂਦ ਇਸ ਦੇ ਅੱਜ ਤੱਕ ਇਸ ਬਾਬਤ ਮੰਤਰੀ ਸਾਹਿਬ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਗੰਭੀਰਤਾ ਨਹੀਂ ਦਿਖਾਈ ਹੈ, ਜਾਂ ਆਪਾਂ ਇੰਜ ਵੀ ਕਹਿ ਸਕਦੇ ਹਾਂ ਕਿ ਮੰਤਰੀ ਸਾਹਿਬ ਦੇ ਕੰਨ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਜੂੰ ਤੱਕ ਸਰਕਦੀ ਨਜ਼ਰ ਨਹੀਂ ਆਈ ਹੈ। ਬਾਰ-ਬਾਰ ਇਹ ਮਾਮਲਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਣ ਦੇ ਬਾਵਜੂਦ, ਬਾਰ-ਬਾਰ ਇਹ ਮਾਮਲਾ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਉਣ ਦੇ ਬਾਵਜੂਦ ਮੰਤਰੀ ਸਾਹਿਬ ਬੁਰੀ ਤਰ੍ਹਾਂ ਦੇ ਨਾਲ, ਬੇਹੱਦ ਬੁਰੀ ਤਰ੍ਹਾਂ ਦੇ ਨਾਲ ਫੇਲ ਸਾਬਤ ਹੋਏ ਨੇ ਹੁਸ਼ਿਆਰਪੁਰ ਹਲਕੇ ਦੀਆਂ ਇਹਨਾਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ। ਸੋ ਮੈਂ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਦਿਹਾੜੀ ਦੇ ਵਿੱਚ 8-8, 10-10 ਵਾਰ ਲਾਈਵ ਹੋ ਜਾਣਾ ਜਾਂ ਕਿਸੇ ਧਾਰਮਿਕ ਸਮਾਗਮ ਤੇ ਜਾ ਕੇ ਲਾਈਵ ਹੋ ਜਾਣਾ, ਇਸ ਨੂੰ ਵਿਕਾਸ ਨਹੀਂ ਕਿਹਾ ਜਾ ਸਕਦਾ। ਮੰਤਰੀ ਸਾਹਿਬ, ਵਿਕਾਸ ਉਹ ਹੁੰਦਾ ਹੈ ਜਿਹੜੇ ਚੋਣਾਂ ਤੋਂ ਪਹਿਲਾਂ ਤੁਸੀਂ ਲੋਕਾਂ ਦੇ ਨਾਲ ਵਾਅਦੇ ਕੀਤੇ ਨੇ, ਜਿਹੜੇ ਚੋਣਾਂ ਤੋਂ ਪਹਿਲਾਂ ਤੁਸੀਂ ਲੋਕਾਂ ਨੂੰ ਲੈ ਕੇ ਹੁਸ਼ਿਆਰਪੁਰ ਦੇ ਵਿਕਾਸ ਨੂੰ ਲੈ ਕੇ ਦਾਅਵੇ ਕੀਤੇ ਨੇ, ਉਹਨਾਂ ਵਾਅਦਿਆਂ ਨੂੰ ਤਾਂ ਉਹਨਾਂ ਦਾਅਵਿਆਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਨਾ। ਸੋ ਆਰਟੀਆਈ ਰਾਹੀਂ ਵੀ ਖੁਲਾਸਾ ਹੋਇਆ ਸੀ, ਕਾਂਗਰਸੀ ਆਗੂ ਤੇ ਕੌਂਸਲਰ ਪਵਿੱਤਰਦੀਪ ਸਿੰਘ ਲੁਬਾਣਾ ਵੱਲੋਂ ਖੁਲਾਸਾ ਕੀਤਾ ਗਿਆ ਸੀ ਕਿ ਸਵਾ ਸਾਲ, ਡੇਢ ਸਾਲ ਦੇ ਕਾਰਜਕਾਲ ਦੌਰਾਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਵਿੱਚ ਹੁਸ਼ਿਆਰਪੁਰ ਕਾਰਪੋਰੇਸ਼ਨ ਨੂੰ, ਯਾਨੀ ਕਿ ਨਗਰ ਨਿਗਮ ਨੂੰ ਇੱਕ ਵੀ ਰੁਪਇਆ ਜਿਹੜਾ ਉਹ ਵਿਕਾਸ ਕੰਮਾਂ ਦੇ ਲਈ ਨਹੀਂ ਆਇਆ, ਕਿਸੇ ਵੀ ਤਰ੍ਹਾਂ ਦਾ ਕੋਈ ਫੰਡ ਨਹੀਂ ਆਇਆ। ਹਾਂ, ਜੇਕਰ ਕੋਈ ਵਿਕਾਸ ਮੰਤਰੀ ਸਾਹਿਬ ਨੇ ਕਰਵਾਇਆ ਤਾਂ ਈਕੋ ਪਾਰਕ ਦਾ ਉਹ ਜ਼ਰੂਰ ਕਰਵਾਇਆ, ਜਿੱਥੇ ਕਿ ਜਾਨਵਰ ਹੈ, ਕੀੜੇ ਮਕੌੜੇ, ਸੱਪ ਨਿਓਲ ਜੋ ਪਾਰਕ ਦੇ ਵਿੱਚ ਘੁੰਮਦੇ ਆਪਾਂ ਆਮ ਵੇਖ ਸਕਦੇ ਹਾਂ। ਤਾਂ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਜਿਵੇਂ ਕਹਿੰਦੇ ਕਿ ਮੁਹੱਲਾ ਕਲੀਨਿਕਾਂ ਦੇ ਵਿੱਚ ਅੱਜ ਤੱਕ ਇੰਨੇ ਲੱਖ ਬੰਦਾ ਆਪਣਾ ਇਲਾਜ ਕਰਵਾ ਚੁੱਕਿਆ, ਇੰਨੇ ਲੱਖ ਵਿਅਕਤੀਆਂ ਨੂੰ ਅਸੀਂ ਫ੍ਰੀ ਬਿਜਲੀ ਦੇ ਚੁੱਕੇ ਹਾਂ, ਤੇ ਈਕੋ ਪਾਰਕ ਦਾ ਸਰਵੇ ਵੀ ਹੈ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ ਕਿ ਆਖਰਕਾਰ ਈਕੋ ਪਾਰਕ ਦੇ ਵਿੱਚ ਅੱਜ ਤੱਕ ਕਿੰਨੇ ਕੁ ਵਿਅਕਤੀ ਆ ਜਿਹੜੀ ਉਹ ਉੱਥੇ ਸੈਰ ਕਰਨ ਦੇ ਲਈ ਆਏ ਨੇ, ਪਹੁੰਚੇ ਨੇ ਜਾਂ ਕਸਰਤ ਕਰਨ ਦੇ ਲਈ ਪਹੁੰਚੇ ਨੇ। ਹਾਂ, ਸ਼ਰਾਬ ਪੀਣ ਦੇ ਸ਼ੌਕੀਨਾਂ ਲਈ ਉਹ ਪਾਰਕ ਇੱਕ ਬੇਹੱਦ ਲਾਹੇਵੰਦ ਸਾਬਤ ਹੋ ਰਹੀ ਹੈ। ਚਲੋ, ਕਿਸੇ ਅਰਥ ਤਾਂ ਆ ਰਹੀ ਹੈ। ਸੋ ਮੈਂ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਹੁਸ਼ਿਆਰਪੁਰ ਦੇ ਵਿਕਾਸ ਨੂੰ ਲੈ ਕੇ ਗੰਭੀਰਤਾ ਤੁਸੀਂ ਜ਼ਰੂਰ ਦਿਖਾਓ। ਹੁਸ਼ਿਆਰਪੁਰ ਦੇ ਵਿੱਚ ਜਿਸ ਤਰ੍ਹਾਂ ਚੋਰੀ ਚਕਾਰੀ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਇਜ਼ਾਫਾ ਹੋਣਾ ਤੇ ਅੱਜ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਤੁਹਾਡੇ ਵੱਲੋਂ ਨਾ ਆਉਣਾ, ਇਹ ਵੀ ਕਈ ਤਰ੍ਹਾਂ ਦੇ ਮੰਤਰੀ ਸਾਹਿਬ ਵੱਡੇ ਸਵਾਲ ਖੜੇ ਕਰਦਾ। ਸੋ ਮੈਂ ਤੁਹਾਨੂੰ ਸਿੱਧੇ ਤੌਰ ਤੇ ਕਹਿਣਾ ਚਾਹਾਂਗਾ ਕਿ ਤੁਸੀਂ ਹੁਸ਼ਿਆਰਪੁਰ ਦੇ ਵਿਕਾਸ ਵੱਲ ਜ਼ਿਆਦਾ ਨਹੀਂ, ਕੋਈ ਪੰਛੀ ਝਾਤੀ ਮਾਰ ਲਿਓ ਘੱਟੋ ਘੱਟ, ਨਹੀਂ ਤਾਂ 2027 ਦੇ ਵਿੱਚ ਮੰਤਰੀ ਸਾਹਿਬ ਲੋਕ ਤੁਹਾਡਾ ਵੀ ਬਾਕੀਆਂ ਵਾਂਗੂ ਸੂਪੜਾ ਜਿਹੜਾ ਉਹ ਸਾਫ਼ ਕਰ ਦੇਣਗੇ। ਤਾਂ ਉਹ ਦਿਨ ਵੀ ਮੈਨੂੰ ਲੱਗਦਾ ਹੈ ਵੀ ਦੂਰ ਨਹੀਂ ਹੋਵੇਗਾ ਕਿ ਜਦੋਂ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਤੋਂ ਬਾਅਦ ਇਹ ਸ਼ਬਦ ਵਰਤਿਆ ਜਾਵੇਗਾ ਆਮ ਲੋਕਾਂ ਵੱਲੋਂ ਜਾਂ ਮੀਡੀਆ ਵੱਲੋਂ, ਸਾਬਕਾ ਮੰਤਰੀ ਤੇ ਬ੍ਰਹਮ ਸ਼ੰਕਰ ਜਿੰਪਾ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਹੁਸ਼ਿਆਰਪੁਰ ਦੇ ਵਿਕਾਸ ਵੱਲ ਜ਼ਰੂਰ ਧਿਆਨ ਦਿਓ। ਹੁਸ਼ਿਆਰਪੁਰ ਦੀਆਂ ਜੋ ਸਮੱਸਿਆਵਾਂ ਨੇ, ਠੀਕ ਹੈ, ਜੇਕਰ ਫੰਡ ਨਹੀਂ ਆਏ ਨੇ, ਫੰਡ ਆਣੇ ਨੇ ਜਾਂ ਨਹੀਂ ਆਉਣੇ ਨੇ, ਉਹ ਇੱਕ ਅਲੱਗ ਮੈਟਰ ਹੈ। ਹੁਸ਼ਿਆਰਪੁਰ ਦੇ ਵਿੱਚ ਸਫਾਈ ਪ੍ਰਬੰਧਾਂ ਨੂੰ ਦਰੁਸਤ ਕੀਤਾ ਜਾਵੇ। ਹੁਸ਼ਿਆਰਪੁਰ ਦੇ ਵਿੱਚ ਨਜਾਇਜ਼ ਕਬਜ਼ੇ, ਵੱਡੇ ਪੱਧਰ ਤੇ ਨਜਾਇਜ਼ ਕਬਜ਼ੇ ਜਿਹੜੇ ਹੋ ਰਹੇ ਨੇ, ਉਹਨਾਂ ਤੇ ਠੱਲ ਪਾਈ ਜਾਵੇ। ਉਸ ਬਾਬਤ ਵੀ ਤੁਹਾਡਾ ਅੱਜ ਤੱਕ ਕੋਈ ਬਿਆਨ ਨਹੀਂ ਆਇਆ। ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਵੀ ਮੈਂ ਤੁਹਾਡਾ ਧਿਆਨ ਦਵਾਇਆ ਸੀ ਤਾਂ ਤੁਸੀਂ ਕਹਿੰਦੇ ਕਿ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਹੁਣ ਕਿਹੜੀ ਮਜਬੂਰੀ ਹੈ? ਤੁਹਾਡੀ ਮਜਬੂਰੀ ਹੈ ਜਾਂ ਨਗਰ ਨਿਗਮ ਦੇ ਅਧਿਕਾਰੀਆਂ ਦੀ ਮਜਬੂਰੀ ਹੈ ਜਾਂ ਅਫਸਰ ਸਾਹਿਬਾਨਾਂ ਦੀ ਉਹਨਾਂ ਕਬਜ਼ਾ ਧਾਰਕਾਂ ਦੇ ਨਾਲ ਕੋਈ ਸਾਂਝ ਹੈ ਜਾਂ ਤੁਹਾਡਾ ਕੋਈ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਹੈ ਕਿ ਆਖਰਕਾਰ ਕਿਉਂ ਨਹੀਂ ਕਾਰਵਾਈ ਹੋ ਰਹੀ? ਕਿਉਂਕਿ ਕੋਈ ਨਾ ਕੋਈ ਕਾਰਨ ਤਾਂ ਜ਼ਰੂਰ ਹੋਏਗਾ। ਤੁਸੀਂ ਮੀਡੀਆ ਦੇ ਕੈਮਰੇ ਸਾਹਮਣੇ ਕਹਿੰਦੇ ਹੋ ਕਿ ਮੈਂ ਕਾਰਵਾਈ ਜ਼ਰੂਰ ਕਰਵਾਵਾਂਗਾ, ਪਰੰਤੂ ਬਾਅਦ ਵਿੱਚ ਉਹ ਕਾਰਵਾਈ ਨਜ਼ਰ ਨਹੀਂ ਆਉਂਦੀ। ਸੋ ਕਈ ਤਰ੍ਹਾਂ ਦੇ ਵੱਡੇ ਸਵਾਲ ਹੈ ਤੁਹਾਡੀ ਕਾਰਗੁਜ਼ਾਰੀ ਤੇ ਵੀ ਮੰਤਰੀ ਸਾਹਿਬ ਖੜੇ ਹੋ ਰਹੇ ਨੇ, ਖੜੇ ਹੋਣਗੇ ਵੀ ਤੇ ਖੜੇ ਕਰਾਂਗੇ ਵੀ। ਆਮ ਲੋਕ ਵੀ ਖੜੇ ਕਰ ਰਹੇ ਨੇ ਤੇ ਮੀਡੀਆ ਵੀ ਖੜਾ ਕਰੇਗਾ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਥੋੜੀ ਸੁਹਿਰਦਤਾ, ਥੋੜੀ ਗੰਭੀਰਤਾ ਜਿਹੜੀ ਹੈ ਲਾਈਵ ਵਾਲੀ ਦੁਨੀਆ ਚੋਂ ਬਾਹਰ ਨਿਕਲ ਕੇ ਹੁਸ਼ਿਆਰਪੁਰ ਦੇ ਵਿਕਾਸ ਵੱਲ ਜ਼ਰੂਰ ਦਿਖਾਈ ਜਾਵੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HoshiarPur News ਦੇ ਨਾਲ।